ਤਾਂ ਭਰੋ, ਅਸੀਂ ਦੱਸਾਂਗੇ ਇਲਾਜ, ਤੁਸੀਂ ਹਾਂ ਤਾਂ ਕਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਘਰ ਵਾਲੀ ਹੈ ਸੁਨੱਖੀ ਪਰ ਸੂਰਤ ਹੈ ਰੋਣੀ।
ਕਹਿ ਦੋ ਤੇਰੀ ਤਾਂ ਸਮੈਲ ਹੇਮਾ ਮਾਲਣੀ ਤੋਂ ਸੋਹਣੀ।
ਘਰ ਵਾਲੀ ਹੈ ਸੁਨੱਖੀ ਪਰ ਸੂਰਤ ਹੈ ਰੋਣੀ।
ਕਹਿ ਦੋ ਤੇਰੀ ਤਾਂ ਸਮੈਲ ਕੈਟਰੀਨਾ ਤੋਂ ਵੀ ਸੋਹਣੀ।
ਉਹਦੇ ਹੱਥਾਂ ਚੋਂ ਮੋਬਾਈਲ ਫੜ ਸਾਈਡ ਤੇ ਧਰੋ, ਉਹਦੇ ਹੱਥਾਂ ਚੋਂ ਮੋਬਾਈਲ ਫੜ ਸਾਈਡ ਤੇ ਧਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਪੁੱਠੇ ਤਵੇ ਜਿਹਾ ਹੋਵੇ ਭਾਵੇਂ ਮੈਡਮ ਦਾ ਰੰਗ।
ਕਹਿ ਦੋ ਮੂਡ ਜਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਪੁੱਠੇ ਤਵੇ ਜਿਹਾ ਹੋਵੇ ਭਾਵੇਂ ਵੀਰੇ ਉਹਦਾ ਰੰਗ।
ਕਹਿ ਦੋ ਮੂਡ ਜਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਹੀ ਉੱਤੋਂ ਤਾਂ ਮਰੋ। ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਹੀ ਉੱਤੋਂ ਤਾਂ ਮਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਜਦੋਂ ਢਿੱਲੀ ਮੱਠੀ ਹੋ ਜੇ ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਜਦੋਂ ਢਿੱਲੀ ਮੱਠੀ ਹੋ ਜੇ ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਕਿਸੇ ਵੈਦ ਤੋਂ ਬਗੈਰ ਉਹਦੇ ਦੁੱਖੜੇ ਹਰੋ, ਵੈਦ ਤੋਂ ਬਿਨਾਂ ਹੀ ਉਹਦੇ ਦੁੱਖੜੇ ਹਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਹੁੰਦੇ ਜਾਨ ਤੋਂ ਪਿਆਰੇ ਵੀਰੇ ਔਰਤਾਂ ਨੂੰ ਗਹਿਣੇ।
ਰੇਟ ਚੜੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਹੁੰਦੇ ਜਾਨ ਤੋਂ ਪਿਆਰੇ ਭਾਈ ਔਰਤਾਂ ਨੂੰ ਗਹਿਣੇ।
ਰੇਟ ਚੜੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਚਾਚਾ ਲੈ ਕੇ ਐਡੀ ਕੁ ਰੱਸੀ ਨਾ, ਇਹਨੂੰ ਇੱਥੇ ਹੀ ਬੰਨ੍ਹ ਲਓ, ਇਹਨੂੰ ਇੱਥੇ ਹੀ ਬੰਨ੍ਹ ਲਓ ਲੈ ਕੇ ਰੱਸੀ। ਜਦੋਂ ਬੋਲਣੇ ਹੋਣਗੇ ਨਾ ਉਦੋਂ ਮੁੜ ਕੇ ਆਈਂ। ਤੇਰਾ ਇੱਧਰ ਕੀ ਗੱਡਾ ਖੜਾ, ਤੂੰ ਇੱਧਰ ਰਹਿ। ਹੁੰਦੇ ਜਾਨ ਤੋਂ ਪਿਆਰੇ ਵੀਰੇ ਔਰਤਾਂ ਨੂੰ ਗਹਿਣੇ।
ਰੇਟ ਚੜੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਲੈ ਦੋ ਇੱਕ ਅੱਧਾ ਛੱਲਾ, ਪੂਰਾ ਹੱਥ ਨਾ ਭਰੋ।
ਹਾਂ।
ਲੈ ਦੋ ਇੱਕ ਅੱਧੀ ਬੰਗ, ਪੂਰੀ ਬਾਂਹ ਨਾ ਭਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਲੈ ਦੋ ਅੱਠ ਕੁ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ ਬੂਹੇ 'ਚ ਸਲੂਟ।
ਲੈ ਦੋ ਚੜੇ ਹੀ, ਖੁਸ਼ ਰੱਖਣੀ ਚੜੇ ਮਹੀਨੇ ਸੂਟ। ਉਹ ਲੈ ਦੋ ਚੜੇ ਹੀ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ ਬੂਹੇ 'ਚ ਸਲੂਟ।
ਨਾਲੇ ਬੇਟੇ ਨੂੰ ਵੀ ਆਖੂ ਬਾਏ ਡੈਡੀ ਨੂੰ ਕਰੋ, ਮੁੰਡੇ ਨੂੰ ਵੀ ਆਖੂ ਟਾਟਾ ਪਾਪਾ ਨੂੰ ਕਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਖੱਟਾ ਖਾਣ ਦੀ ਸ਼ੌਕੀਨ, ਖੱਟਾ ਖਾਣ ਦੀ ਸ਼ੌਕੀਨ, ਮੰਗੇ ਬਰਫੀ ਜਾਂ ਡੋਸੇ।
ਲੈ ਜੋ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਖੱਟਾ ਖਾਣ ਦੀ ਸ਼ੌਕੀਨ, ਮੰਗੇ ਬਰਫੀ ਜਾਂ ਡੋਸੇ।
ਲੈ ਜੋ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਗੋਲ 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 ਗੱਪਾਂ ਲੈ ਕੇ ਜੀਭ ਤੇ ਧਰੋ, ਗੋਲ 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 ਗੱਪਾਂ ਲੈ ਕੇ ਜੀਭ ਤੇ ਧਰੋ।
ਉਹ ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਤੇ ਵੀ ਜੇ ਸਹੁਰਾ ਸਾਹਿਬ ਨਾਲ ਵੀ ਗੱਲ ਕਰ ਸਕਦੀ ਇਹ ਜੀ, ਤੇ ਫਿਰ ਬਾਬਾ ਉਹ ਉਹ ਚੁਣ ਲੈਂਦੇ ਆ ਵੀ ਆਪਾਂ ਆਪਣੀ ਨਣਦ ਨਾਲ ਗੱਲ ਤੋਰ ਕੇ ਦੇਖ ਪਹਿਲਾਂ।
ਠੀਕ।
ਤੇ ਨਣਦ ਨੂੰ ਕੋਲ ਬਿਠਾ ਕੇ ਉਹਨੂੰ ਜਿਵੇਂ ਕਹਿੰਦੀ ਹੈ, ਜਿਵੇਂ ਗੱਲਾਂ ਬਾਤਾਂ ਕਰਦੀ ਹੈ ਨਣਦ ਦੇ ਨਾਲ ਆਪਦੀ ਨਾਲ, ਤੇ ਉਹ ਗੱਲਾਂ ਬਾਤਾਂ ਨੂੰ ਸਰਦਾਰ ਹਰਪਾਲ ਸਿੰਘ ਸ਼ਾਮਲਾ ਸਾਹਿਬ ਨੇ ਲਿਖਿਆ ਹੈ, ਤੇ ਉਹ ਕਿਵੇਂ ਲਿਖਿਆ ਹੈ? ਆ ਜਾ ਬਾਬਾ, ਦੱਸ ਫਿਰ ਕੀ ਲਿਖਿਆ।
ਹੋ ਤੇਰਾ ਵੀਰ ਪਿਆਰਾ ਨਣਦੇ,
ਉਹ ਘੁੰਮਦਾ ਨਿਤ ਅਵਾਰਾ ਨਣਦੇ,
ਤੇਰਾ ਵੀਰ ਪਿਆਰਾ ਨਣਦੇ,
ਘੁੰਮਦਾ ਨਿਤ ਅਵਾਰਾ ਨਣਦੇ।
ਜਦੋਂ ਫੋਨ ਦੀ ਬਣੀ ਹਿਸਟਰੀ ਭੇਦ ਉਸ ਨੇ ਖੋਲੇ,
ਨੀ ਇੱਕ ਤੋਤਾ ਬੋਲੇ,
ਬੋਲੇ ਮੈਥੋਂ ਓਲੇ, ਨੀ ਇੱਕ ਤੋਤਾ ਬੋਲੇ।
ਮੈਨੂੰ ਕਹਿੰਦਾ ਖੰਨੇ ਜਾਣਾ ਏ, ਜਾ ਵੜਦਾ ਲੁਧਿਆਣੇ। ਨੀ ਮੈਨੂੰ ਕਹਿੰਦਾ ਖੰਨੇ ਜਾਣਾ ਏ, ਜਾ ਵੜਦਾ ਲੁਧਿਆਣੇ। ਅੱਜ ਕਹਿੰਦਾ ਸੀ ਕੰਮ ਜ਼ਰੂਰੀ, ਵਿੱਚ ਭਾਦਸੋਂ ਥਾਣੇ।
ਮੈਨੂੰ ਕਹਿੰਦਾ ਖੰਨੇ ਜਾਣਾ, ਜਾ ਵੜਦਾ ਲੁਧਿਆਣੇ। ਕਹਿੰਦਾ ਸੀਗਾ ਕੰਮ ਜ਼ਰੂਰੀ, ਵਿੱਚ ਬਾਦਸੋ ਥਾਣੇ।
ਤੂੰ ਆ ਲੈ ਦੇਖ ਲੋਕੇਸ਼ਨ ਨਣਦੇ,
ਫੜਦੀ ਹੋਰੇ ਟੇਸਣ ਨਣਦੇ,
ਆ ਲੈ ਦੇਖ ਲੋਕੇਸ਼ਨ ਨਣਦੇ,
ਫੜਦੀ ਹੋਰੇ ਟੇਸਣ ਨਣਦੇ।
ਉਹ ਚੰਡੀਗੜ੍ਹ ਦੇ ਨੇੜੇ ਤੇੜੇ, ਚੰਡੀਗੜ੍ਹ ਦੇ ਨੇੜੇ ਤੇੜੇ ਗਾਉਂਦਾ ਫਿਰਦਾ ਢੋਲੇ।
ਨੀ ਇੱਕ ਤੋਤਾ ਬੋਲੇ,
ਹਾਏ ਬੋਲੇ ਮੈਥੋਂ ਓਲੇ, ਨੀ ਇੱਕ ਤੋਤਾ ਬੋਲੇ।
ਸ਼ਿਮਲਾ ਤੇ ਮਨਸੂਰੀ ਉਹਨੇ ਲੋਕਲ ਸ਼ਹਿਰ ਬਣਾਏ, ਜਿੱਥੇ ਐਸ਼ ਪਰਸਤੀ ਕਰਕੇ ਜਾਂਦੇ ਨੋਟ ਉਡਾਏ।
ਉਹ ਸ਼ਿਮਲਾ ਤੇ ਮਨਸੂਰੀ ਉਹਨੇ ਲੋਕਲ ਸ਼ਹਿਰ ਬਣਾਏ, ਉਹ ਜਿੱਥੇ ਐਸ਼ ਪਰਸਤੀ ਕਰਕੇ ਜਾਂਦੇ ਨੋਟ ਉਡਾਏ, ਨੀ ਜਾਂਦੇ ਨੋਟ ਉਡਾਏ।
ਸਾਰਾ ਪੈਸਾ ਖੂਹ ਵਿੱਚ ਪਾਤਾ,
ਉਹ ਨਾਰਾ ਯਾਰਾਂ ਲੇਖੇ ਲਾਤਾ,
ਨੀ ਸਾਰਾ ਹੀ ਪੈਸਾ ਖੂਹ ਵਿੱਚ ਪਾਤਾ।
ਹਾਏ ਨਾਰਾ ਯਾਰਾਂ ਲੇਖੇ ਲਾਤਾ।
ਤਾਂ ਹੀ ਤਾਂ ਹੁਣ ਬੈਂਕ ਦੀ ਕਾਪੀ ਕੱਲੇ ਹੀ ਬੈਰੇ ਫੋਲੇ।
ਨੀ ਇੱਕ ਤੋਤਾ ਬੋਲੇ,
ਹਾਂ ਬੋਲੇ ਮੈਥੋਂ ਓਲੇ, ਨੀ ਇੱਕ ਤੋਤਾ ਬੋਲੇ।
ਉਹ ਉਹਦੀ ਗੱਡੀ ਵਿੱਚੋਂ ਲੱਭੀ ਟੁੱਟੀ ਬੰਗ ਉਨਾਬੀ, ਉਹ ਚਿੱਟੇ ਕੁੜਤੇ ਉੱਤੇ ਲੱਗੀ ਸੁਰਖੀ ਨੀਮ ਗੁਲਾਬੀ।
ਉਹਦੀ ਗੱਡੀ ਵਿੱਚੋਂ ਲੱਭੀ ਟੁੱਟੀ ਬੰਗੀ ਉਨਾਬੀ, ਚਿੱਟੇ ਕੁੜਤੇ ਉੱਤੇ ਲੱਗੀ ਸੁਰਖੀ ਨੀਮ ਗੁਲਾਬੀ।
ਉਹ ਚੋਰੀ ਯਾਰੀ ਤੇ ਖੁਸ਼ਬੋਈ,
ਹੋ ਕਾਹਨੂੰ ਲੁਕਦੀ ਕਿਤੇ ਲਕੋਈ,
ਨੀ ਚੋਰੀ ਯਾਰੀ ਤੇ ਖੁਸ਼ਬੋਈ।
ਕਾਹਨੂੰ ਲੁਕਦੀ ਕਿਤੇ ਲਕੋਈ।
ਉਹ ਤਾਂ ਹੀ ਤਾਂ ਹੁਣ ਅੱਖ ਪਤੀ ਦੀ, ਉਹ ਨਾ ਰਹਿੰਦੀ ਅੱਖ ਪਤੀ ਦੀ ਜਦੋਂ ਇਮਾਨੋਂ ਡੋਲੇ।
ਨੀ ਇੱਕ ਤੋਤਾ ਬੋਲੇ,
ਹਾਏ ਬੋਲੇ ਮੈਥੋਂ ਓਲੇ, ਨੀ ਇੱਕ ਤੋਤਾ ਬੋਲੇ।
ਉਹ ਮਾਂ ਦੇ ਪੁੱਤ ਨੇ ਉਹ ਵੀ ਜਿਹੜਾ ਜੋ ਬਾਪੂ ਨੇ ਪਾਇਆ, ਮਾਂ ਦੇ ਪੁੱਤ ਨੂੰ ਕੜਾ ਜਿਹੜਾ ਸੀ ਜੋ ਬਾਪੂ ਨੇ ਪਾਇਆ, ਉਹ ਵੀ ਮਾਂ ਦੇ ਪੁੱਤ ਨੇ ਸੀਗਾ ਕਿਸੇ ਦੇ ਲੇਖੇ ਲਾਇਆ।
ਦੋ ਤੋਲੇ ਦਾ ਕੜਾ ਉਸ ਨੂੰ ਜੋ ਬਾਪੂ ਨੇ ਪਾਇਆ, ਉਹ ਵੀ ਕਿਸੇ ਲੁਟੇਰ ਨ ਲੇਖੇ ਮਾਂ ਦੇ ਪੁੱਤ ਨੇ ਲਾਇਆ, ਨੀ ਮਾਂ ਦੇ ਪੁੱਤ ਨੇ ਲਾਇਆ।
ਉਹ ਕਹਿੰਦਾ ਲੈ ਗਏ ਲੁੱਟ ਲਟੇਰੇ,
ਵਾਕਾ ਹੋਇਆ ਨਾਭੇ ਨੇੜੇ,
ਕਹਿੰਦਾ ਲੈ ਗਏ ਲੁੱਟ ਲਟੇਰੇ,
ਵਾਕਾ ਹੋਇਆ ਬੀਲੇ ਨੇੜੇ।
ਡਾਕੂ ਨਾ ਪਰ ਚੜੇ ਅੜਿੱਕੇ ਬੜੇ ਪੁਲਿਸ ਨੇ ਟੋਲੇ,
ਨੀ ਇੱਕ ਤੋਤਾ ਬੋਲੇ।
ਹੈ ਬੋਲੇ ਮੈਥੋਂ ਓਲੇ, ਨੀ ਇੱਕ ਤੋਤਾ ਬੋਲੇ।
ਸ਼ਾਦੀ ਤਾਂ ਇੱਕ ਬੰਧਨ ਸ਼ਮਲੇ, ਬਚ ਕੇ ਰਹਿਣਾ ਪੈਂਦਾ, ਉਹ ਤੋਤੇ ਵਾਲੇ ਪਿੰਜਰੇ ਵਾਂਗੂ ਦੁੱਖ ਸੁੱਖ ਸਹਿਣਾ ਪੈਂਦਾ।
ਸ਼ਾਦੀ ਦਾ ਇੱਕ ਬੰਧਨ ਸ਼ਮਲੇ, ਬਚ ਕੇ ਰਹਿਣਾ ਪੈਂਦਾ, ਪਿੰਜਰੇ ਵਾਲੇ ਤੋਤੇ ਵਾਂਗੂ ਦੁੱਖ ਸੁੱਖ ਸਹਿਣਾ ਪੈਂਦਾ।
ਉਹ ਸ਼ਾਦੀ ਤਾਂ ਫਿਰ ਸਫਲੀ ਹੁੰਦੀ,
ਜਾਂ ਫਿਰ ਕਹਿ ਦੋ ਅਸਲੀ ਹੁੰਦੀ।
ਉਹ ਸ਼ਾਦੀ ਤਾਂ ਫਿਰ ਸਫਲੀ ਹੁੰਦੀ,
ਜਾਂ ਫਿਰ ਕਹਿ ਦੋ ਅਸਲੀ ਹੁੰਦੀ।
ਉਹ ਇੱਕ ਤੇ ਦੂਜਾ ਜਦੋਂ ਬਰੋਬਰ, ਇੱਕ ਤੇ ਦੂਜਾ ਜਦੋਂ ਬਰੋਬਰ ਜਾਨ ਆਪਣੀ ਤੋਲੇ।
ਨੀ ਇੱਕ ਤੋਤਾ ਬੋਲੇ,
ਬੋਲੇ ਮੈਥੋਂ ਓਲੇ,
ਨੀ ਇੱਕ ਤੋਤਾ ਬੋਲੇ,
ਹਾਏ ਬੋਲੇ ਮੈਥੋਂ ਓਲੇ,
ਨੀ ਇੱਕ ਤੋਤਾ ਬੋਲੇ।
ਵਾਹ।